ਆਂਟੀ ਸਾਡੀ ਭੁੱਲ ਗਈ ਸਗਨ।
ਆ ਥੱਲੇ ਵੇਖੋ ਪ੍ਰਸ਼ਾਦ।
ਚਲੋ, ਚਲੋ, ਚਲੋ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਆ ਤੁਹਾਡਾ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ। ਤੇ ਜਿਹੜੇ ਨਵੇਂ ਆ ਰਹੇ ਨੇ, ਉਹ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਸ਼ਾਮ ਦਾ ਟਾਈਮ ਆ, ਟਾਈਮ ਹੋ ਗਿਆ ਜੇ 5:30 ਦਾ, ਤੇ ਆਪਾਂ ਲੱਗੇ ਆ ਹੁਣ ਵਲੌਗ ਸ਼ੂਟ ਕਰਨ ਤੇ ਨਾਲੇ ਆਪਾਂ ਜਾ ਰਹੇ ਆ, ਦੋਵੇਂ ਕੰਮ ਕਰ ਰਹੇ ਆ ਆਪਾਂ। ਤੇ ਮੱਲੀ ਸਾਹਿਬ ਵੀ ਮੇਰੇ ਨਾਲ ਆ, ਵੇਖੋ ਗੱਡੀ ਡਰਾਈਵਿੰਗ ਕਰ ਰਹੇ ਆ ਤੇ ਜਾ ਰਹੇ ਆ ਮੇਰੇ ਪੇਕੇ ਪਿੰਡ। ਮੇਰਾ ਬ੍ਰਦਰ ਆ ਰਿਹਾ ਹੈ ਬਾਹਰੋਂ, 4-5 ਸਾਲ ਬਾਅਦ ਆ ਰਿਹਾ ਹੈ ਤੇ ਬੜੀ ਖੁਸ਼ੀ ਹੋ ਰਹੀ ਹੈ ਵੀ ਚਲੋ ਜਾ ਕੇ ਉਹਨੂੰ ਮਿਲਾਂਗੇ ਤੇ ਤੁਹਾਨੂੰ ਵੀ ਮਿਲਾਉਂਦੇ ਆ। ਤੇ ਲੇਟ ਹੀ ਹੋ ਗਿਆ, ਪਹਿਲਾਂ ਤੇ ਉਹਨੇ ਆਉਣਾ ਸੀ, ਮਤਲਬ ਜਲਦੀ ਆਉਣਾ ਸੀ ਟਾਈਮ ਨਾਲ, ਜਿੱਦਾਂ 1-1:30 ਵਜੇ, ਤੇ ਮੈਂ ਵੀ ਆਪਣੀ ਡਿਊਟੀ ਤੇ ਹਾਂ। ਮੈਂ ਕਿਹਾ ਕਿ ਮੇਰੇ ਕੋਲ ਜਾਇਆ ਨਹੀਂ ਜਾਣਾ, ਬਟ ਉਹ ਲੇਟ ਹੋ ਗਿਆ। ਫਿਰ ਉਹ ਕਹਿੰਦੇ ਆ ਹੀ ਆ, ਤੇ ਮੈਂ ਕਿਹਾ ਚਲੋ ਚੱਲ ਜਾਂਦੇ ਆ ਨਾ, ਤੇ ਮਿਲਦੇ ਜਾ ਕੇ ਉਹਨੂੰ, ਫਿਰ ਤੁਹਾਨੂੰ ਵੀ ਮਿਲਾਉਂਦੇ ਆ। ਵੇਖੋ ਤੁਸੀਂ ਮੌਸਮ ਚੈੱਕ ਕਰੋ। ਹਰਬਾਬ ਵੀ ਸਾਡੀ ਰੈਡੀ ਹੋ ਗਈ।
ਫੇਰ ਪਾਉਣੇ ਗੂਗਲ ਪੇ ਤੋਂ ਕਰਦੀ
ਗੰਨੇ ਦੀ ਟਰਾਲੀ ਤੇ ਉਹਦੇ ਕਰਕੇ ਆਪਾਂ ਨੂੰ ਰੁਕਣਾ ਪੈ ਗਿਆ। ਤੇ ਬਾਬਾ ਜੀ ਨੂੰ ਕਰੋ ਨਮਸਕਾਰ। ਤੇ ਹੁਣ ਇਹਨੂੰ ਲੰਘ ਲੈਣ ਦਿਓ ਟਰੈਕਟਰ ਨੂੰ, ਤੇ ਫੇਰ ਆਪਾਂ ਜਾਵਾਂਗੇ ਅੱਗੇ ਕੀ ਤਰਫ, ਹਨਾ ਮੱਲੀ ਸਾਹਿਬ? ਚਲੋ ਜੀ। ਮੱਲੀ ਸਾਹਿਬ ਕਹਿੰਦੇ ਆ ਵੀ ਮੈਂ ਸਾਈਡ ਤੇ ਰੋਕਣੀ ਗੱਡੀ ਕਿਉਂਕਿ ਗੰਨਾ ਵਾ, ਹਨਾ। ਚਲੋ ਵਧੀਆ ਗੱਲ ਹੈ, ਸੇਫਟੀ। ਇੱਕ ਬੰਨੇ ਆਪਣੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਵਿਆਹ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਏ, ਤੇ ਦੂਜੇ ਬੰਨੇ ਆਪਣੀ ਬ੍ਰਦਰ ਆ ਗਿਆ ਏ। ਵਿਆਹ ਵੀ ਤੁਹਾਨੂੰ ਵਿਖਾਵਾਂਗੇ, ਵਿਆਹ ਵੇਖ ਕੇ ਦੱਸਿਓ ਜ਼ਰੂਰ ਕਿੱਦਾਂ ਦਾ ਲੱਗਦਾ, ਹਨਾ। ਫਿਰ ਕੀ ਹੋਇਆ? ਫੋਨ 'ਚ ਲੈ ਆਏ ਹੋ? ਅੱਗੇ ਤੁਸੀਂ ਇੱਕ ਦਿਨ ਫੋਨ ਛੱਡ ਆਏ ਹੋ ਘਰ, ਅੱਜ ਲੈ ਆਏ ਹੋ। ਤੇ ਰਬਾਬ ਵੀ ਸਾਡੇ ਨਾਲ ਚੱਲੀ ਆ, ਪਰ ਰਬਾਬ ਨੂੰ ਘਰ ਨਹੀਂ ਛੱਡਿਆ, ਹਨਾ ਬਾਬ? ਬਾਬਾ ਜੀ ਹੂੰ। ਤੇ ਬਾਕੀ ਹੁਣ ਚੱਲਦੇ ਆ ਤੇ ਫਿਰ ਉੱਥੇ ਜਾ ਕੇ ਵਲੌਗ ਨੂੰ ਕੰਟੀਨਿਊ ਕਰਦੇ ਆ, ਹਨਾ। ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਤੇ ਨਾਲੇ ਵਿਖਾਉਂਦੇ ਆ ਮਾਹੌਲ ਚਾਲ ਕੀ ਚੱਲਣ ਡਿਆ ਹੈ। ਤੇ ਚਲੋ ਚੱਲੀਏ। ਇਹ ਆਪਾਂ ਪਹੁੰਚ ਚੁੱਕੇ ਆ ਤੇ ਬ੍ਰਦਰ ਆਪਣਾ ਜਿਹੜਾ ਵਾ ਉਹ ਆ ਰਿਹਾ ਹੈ ਤੇ ਜਿਹੜੀ ਫੈਮਿਲੀ ਸਾਰੀ ਵੇਟ ਕਰ ਰਹੀ ਹੈ, ਚਾਚੀਆਂ ਤਾਈਆਂ ਸਾਰੀਆਂ ਇਕੱਠੀਆਂ ਹੀ ਆ। ਆ ਚਾਚੀ ਮੇਰੀ ਥੋੜੀ ਜਿਹੀ ਖਿਲਰੀ ਪੁਲਰੀ ਆ। ਤੇ ਹੁਣ ਆਪਣਾ ਬ੍ਰਦਰ ਪਹੁੰਚਿਆ ਆਏ ਤੇ ਮਿਲਦੇ ਆ। 5 ਸਾਲ ਬਾਅਦ ਮਿਲਣਾ, 6 ਸਾਲ ਬਾਅਦ, 6 ਸਾਲ ਬਾਅਦ। ਇਹ ਨਵਾਂ ਸਦੱਸਿਆ ਨੂੰ ਮਿਲਣਾ, ਹਨਾ। ਆ ਜਾਓ ਵਿਖਾਈਏ।
ਇੱਥੇ, ਇੱਥੇ। ਹੈਲੋ।
ਆਹੋ, ਬਾਹਰ ਮਿਲਦੇ ਫਿਰ।
ਹੈਲੋ। ਕਰਦਾ ਮੈਂ ਬਾਅਦ ਚ।
ਕੀ ਹੋਇਆ ਵਾ?
ਗੱਡੀ ਤਾਂ ਮੁੰਡੇ ਨੇ ਚਲਾਉਣ ਡਿਆ ਤੇ।
ਹੈਲੋ ਗਾਇਜ਼, ਇਹ ਸਾਡੇ ਸਾਰੇ ਗਾਇਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਪਹਿਲਾਂ ਇਹਨਾਂ ਨੂੰ ਮਿਲ ਲੈਣੀ ਕਿਉਂ ਨਹੀਂ।
ਆਹੋ, ਸਹੀ ਗੱਲ।
ਨਹੀਂ ਨਹੀਂ।
ਬੁੱਢੋ ਕਰਾਂ ਦੀਦੀ।
IMOTIONAL MOMENT.
ਆ ਮਾਮੂ ਆਇਆ ਬਾਹਰ।
ਸਾਰਿਆਂ ਨੇ ਰੋਣ ਲੱਗ ਜਾਣਾ, ਮੈਨੂੰ ਨਹੀਂ ਮਿਲੀ।
ਸਾਜਨ ਨੇ ਮਾਰੇ ਹੋਣੇ।
ਚੱਲ।
ਬਸ ਹੁਣ ਰੋਣਾ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ? ਕੀ ਤੇ ਤੁਸੀਂ? ਹੋਰ ਚੱਕਰ ਨਹੀਂ ਕੀ ਹੋਣੀ, ਠੀਕ ਠਾਕ ਜੀ? ਬੱਲੇ ਹੋਣੀ ਕਿੱਦਾਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ।
ਫੜ ਫੋਨ, ਕਿੱਥੇ ਗਈ?
ਠੀਕ ਠਾਕ ਹੈ?
ਠੀਕ ਆਉਣ ਡਈ, ਪਹਿਲੋਂ ਕਲੀਅਰ ਹੋਣ ਡਈ।
ਆ ਮਾਮੂ ਆਇਆ।
ਕੱਟ ਕੇ ਜ਼ਰੂਰ ਨਾ।
ਉਹ ਬੱਲੇ ਢਿੱਲ ਕਿੱਦਾਂ?
ਚਲੋ।
ਅਰੇ ਦੇ
ਹਾਂ, ਚਾਚੀ ਅੱਜ ਪੂਰੀ ਖੁਸ਼ ਆ। ਚਾਚੀ, ਖੁਸ਼ ਹੋ ਡਈ ਆ?
ਆ।
ਆਹੋ, ਮੇਰਾ ਮੁੰਡਾ ਆਇਆ ਬਾਹਰੋਂ ਕਨੇਡਾ ਤੋਂ।
ਓਏ ਇੱਧਰ ਆ ਦੋ।
ਤਿੰਨ।
ਪੂਰੀ ਤਿਆਰੀ ਚ ਆ।
ਤਿਆਰੀ ਪੂਰੀ।
ਕੇਕ ਕਟਿੰਗ ਹੋਣ ਲੱਗੀ ਹੁਣ, ਕੇਕ ਕਟਿੰਗ।
ਆ ਕੇਕ ਕਟਿੰਗ ਹੋਣ ਲੱਗੀ ਆ, ਪੁੱਤ ਬਾਹਰੋਂ
ਆ ਵੀ ਰੋ ਪਈ ਓ ਮੇਰੇ
ਆਉਣ
ਆਇਆ ਸਾਡਾ।
ਵਾਂਗੂ।
ਚੰਗੀ ਡਈ ਆ।
ਹਾਂ, ਪੁੱਤ ਆਇਆ 5-6 ਸਾਲੀ ਬਾਹਰੋਂ, ਕੇਕ ਕਟਿੰਗ ਕਰਨੀ।
ਬੜੀ ਸੋਹਣੀ। ਆ ਵੀ ਰੋ ਪਈ ਮੇਰੇ ਵਾਂਗੂ। ਆ ਵੀ ਰੋ ਪਈ ਓ ਮੇਰੇ ਵਾਂਗੂ।
ਇਹ ਪੁੱਤ ਵਾਲੀਆਂ ਹੀ ਸਾਰੀਆਂ ਹੀ।
ਆਹੋ।
ਚੱਲ ਕੋਈ ਨੀ, ਪੁੱਤ ਆਇਆ ਸਹੀ ਬਾਹਰੋਂ। ਹਾਂ, ਇੱਧਰ ਇੱਧਰ ਮਾਂ।
ਬਾਹਰ ਕੱਢ ਲਓ, ਬਾਹਰ ਰੱਖ ਲਈਏ ਮੇਜ਼।
ਇਹ ਇੱਥੇ ਕੋਲ।
ਨਹੀਂ, ਬਾਹਰ ਰੱਖ ਲਈਏ
ਨਹੀਂ ਕੀਤਾ। ਪਤਾ ਨਹੀਂ ਹੁਣ ਇਹਨਾਂ ਨੇ ਨਹੀਂ ਮੈਂ ਸਿੱਧਾ ਉੱਪਰ।
ਮੇਜ਼, ਕੱਢ ਲਿਆ ਬਾਹਰ।
ਨਹੀਂ, ਮੈਂ ਜਿੱਦਾਂ ਬਣਾਇਆ ਮੋਟਰ ਲੱਗਦਾ।
ਇੱਕ ਮਾਂ ਫੜ ਮੈਂ।
ਦੂਜਾ ਲਿਆਉਣਾ ਨੂੰ ਤੈਨੂੰ ਦੱਸਣਾ ਸੀ, ਘਰੋਂ ਲੈ ਆਉਣਾ ਸੀ।
ਚਲ ਕੋਈ ਨਹੀਂ।
ਹੈਂ?
ਕਰਨ ਮੈਂ ਬੁਲਾਇਆ ਉਹਨੂੰ, ਕਹਿੰਦਾ ਲਿਆ ਬੁਲਾ ਕੇ।
ਖੋਲਿਆ ਨਹੀਂ।
ਛੱਡ ਦੋ, ਛੱਡ ਦੋ, ਇੱਕ ਮਿੰਟ ਤੁਸੀਂ। ਇਹ
ਪੈਕ ਹੀ ਬੜਾ ਕੀਤਾ, ਕਰ ਦਵਾਂ।
ਨਹੀਂ।
ਉਸ ਵੇਲੇ ਭੱਜ ਕੇ ਆ ਜਾ ਕਰਨ।
ਆ ਜਾ।
ਆ ਜਾ, ਆ ਜਾ।
ਹਾਂ।
ਮਿਲ ਤੇ ਲਿਆ ਹੈ।
ਅੱਛਾ, ਵਿੱਚੋਂ ਕਿੱਦਾਂ ਕੱਢਣਾ, ਏਦਾਂ ਹੀ?
ਤੈਨੂੰ ਨਾ ਰੁਕ ਜਾਓ।
ਅਰੇ ਰੇਬਨਾ ਤੋਂ ਫੜ ਕੇ।
ਖੁੱਲਿਆ ਵਿੱਚ
ਆ ਚੀਜ਼, ਹਾਂ, ਇਹਦੇ ਤੋਂ ਫੜੂੰਗਾ।
ਉਹ ਗੱਤੇ ਤੇ ਰੱਖ ਲਾ, ਪਰਲੇ ਤੇ। ਇੱਥੇ ਰੱਖ ਦੇ।
ਇਹ ਤੁਸੀਂ ਫ੍ਰਿਜ 'ਚ ਨਹੀਂ ਰੱਖਿਆ? ਰੁਕ ਨਾ ਕਰਨਾ, ਇੱਕ ਮਿੰਟ, ਟੁੱਟੇ।
ਆਰਾਮ ਨਾਲ, ਆਰਾਮ ਨਾਲ। ਨਹੀਂ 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 ਨਹੀਂ, ਚਲੋ।
ਚੱਲ।
ਕੇਕ ਨਹੀਂ ਹੋਣ ਲੱਗੀ।
ਗੱਦੀਆਂ ਦੀ ਆਪਣੀ।
ਹਾਂ।
ਲਿਆਓ, ਕੱਟਣਾ ਲਿਆਓ।
ਹੈਂ? ਵਿੱਚ ਹੁਣ ਵਿੱਚ ਦੇਖੀ ਧਿਆਨ ਨਾਲ ਹੋਵੇ।
ਨਹੀਂ ਲੱਭੀ ਨਹੀਂ ਹੈ, ਕਰੀ ਫੇਰ ਵੇਖੋ।
ਵੇਖੀਏ ਭਲਾ।
ਆ ਗਈ।
ਨਹੀਂ, ਹੈਲੋ ਹੈਲੋ, ਨਹੀਂ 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 ਕਹਿੰਦੀ ਨਹੀਂ।
ਵੇਖੋ ਇੱਕ ਵਾਰੀ ਹੋਰ। ਆ ਗਈ।
ਨਹੀਂ ਗੱਲ।
ਵਾਹ।
ਕੋਈ ਨਾ, ਇਹਨੂੰ ਕੀ ਕਹਿਣਾ।
ਹਾਂ ਹਾਂ, ਆਪੇ
ਮਾਰਦੇ ਕਰਦੇ ਮਾੜੀ ਜਿਹੀ ਕੱਟ ਕੇ ਇਹਨੂੰ ਕਹਿ।
ਆਹ ਮਾਰ ਦੇ, ਮੈਂ ਆਹ ਮਾਰ ਦੇ।
ਮਾਰ ਦੇ ਤੂੰ ਕੱਟ ਕੇ।
ਦੋਵੇਂ ਵੀਰ ਕੱਟ ਲੋ।
ਪਾ ਹੁਣ ਫਿਰ ਸਾਈਨ ਦੇ ਮੂੰਹ 'ਚ। Welcome.
ਨਾ ਕੋਲੀਆਂ ਬਾਬੂ ਦੇ ਦੋ
Welcome India.
ਹੈਂ, welcome to village.
ਹਾਂ, ਇਲਾਕਾ ਬਦਲ ਹੀ ਬੜਾ ਗਿਆ ਸਾਲਾ।
Welcome to Punjab, welcome to Ghuman.
ਆਹੋ।
ਗਰਾਊਂਡ ਗਰਾਊਂਡ ਬਣਾਇਆ ਸਾਰੇ, ਇੱਧਰ ਉੱਧਰ ਹੋ ਗਈ।
ਆਹ ਖਵਾਲਾ ਇਹਨੇ।
ਚਮਚਾ ਤੁਹਾਡੇ ਕੋਲ ਇੱਕ ਲਿਆਂਦੇ, ਇੱਕ ਲੈ।
ਆ ਜਾ
ਛੱਡ ਦੋ ਹੁਣ। ਕੋਈ ਨਹੀਂ।
ਇਹ ਚ ਪਾ ਲਓ, ਨਹੀਂ ਤੇ ਥੋੜਾ ਜਿਹਾ ਥੋੜਾ ਕੋਲੀ ਚ ਸਾਰੇ ਲਵਾਈ ਜਾਓ।
ਇਹ ਚ ਪਾ ਲਓ ਥੋੜਾ ਜਿਹਾ।
ਇਹ ਚ ਪਾ ਲਓ ਸੁੱਚੇ ਨੂੰ।
ਇਹ ਚ ਪਾ ਲਓ ਨਾ।
ਚਮਚੇ ਬਥੇਰੇ ਇੱਥੇ ਰੱਖ ਦਿੰਦੇ, ਸਾਰੇ ਰੱਖ ਦੋ, ਕੋਈ ਗੱਲ ਨਹੀਂ।
ਅੱਛਾ, ਦੇ ਦੋ ਸਾਰਿਆਂ ਨੂੰ, ਦੇ ਦੋ, ਦੇ ਦੋ ਸਾਰੇ, ਪਾ ਦੋ ਸਾਰੇ।
ਆ ਜਾ ਮਨਦੀਪ, ਆ ਜਾ, ਤੂੰ ਵੀ ਆ ਜਾ।
ਨਹੀਂ ਦੇਣਾ ਤੇਰਾ ਕੀ ਬਣਨਾ।
ਦੇ ਦੇ ਆ ਖਵਾ
ਵਾਰੋ ਵਾਰੀ, ਵਾਰੋ ਵਾਰੀ।
ਅੱਛਾ ਅੱਛਾ।
ਥੋੜਾ ਪਾ ਲਓ ਮਾ।
ਇੱਧਰ ਆ ਜਾ।
ਬਾਅਦ ਚ ਉੱਥੇ ਰੱਖ ਲੈਣਾ ਸੀ ਸਗੋਂ, ਤੇ ਬਾਅਦ ਚ ਉੱਥੇ ਪਾ ਲੈਣਾ ਸੀ ਸਾਰੇ ਤੁਹਾਡੇ।
ਆ ਜਾ ਕਰਨ, ਤੂੰ ਵੀ ਆ ਜਾ ਲਾਗੇ।
ਸਾਲਾ ਹੁਣ ਬਾਤ ਹੋ ਗਈ ਗੱਲ।
ਦਾੜੀ ਨਹੀਂ ਮੁੱਛਾਂ ਰਹਿ ਗਈਆਂ। ਕਿੱਥੇ ਪਤਾਈ ਹੋ? ਅੱਛਾ, ਕਿਉਂ ਆਈ ਰੱਖਦਾ ਨਹੀਂ।
ਸਾਰਾ ਕੱਟਤਾ। ਹਾਂ, ਮੈਂ ਤਾਂ
ਅੱਛਾ, ਕੇਕ ਦੀ ਪੀਜ਼ਾ ਵੀ ਤਾਂ ਚੰਗੀ ਤਰ੍ਹਾਂ ਵੇਖ।
ਉੱਥੇ ਬੰਨੇ
ਔਰ ਬਾਬਾ ਨਹੀਂ, ਮੈਂ ਵੀ ਖਾਣਾ।
ਚਲ ਆ ਜਾ। ਕੋਨੇ ਕੋਨੇ ਬਾਅਦ ਚ ਪਾਉਂਦੇ ਆਜੋ ਆਜੋ ਆਜੋ, ਬਾਅਦ ਚ ਪਾਉਂਦੇ ਆ।
ਹਨਾ ਮੰਮੀ, ਪੱਗ ਸਾਰਿਆਂ ਬੋਲੀਆਂ ਸਾਰਿਆਂ ਪਾਓ।
ਤੂੰ ਕਰ ਲੈਣਾ, ਤੈਨੂੰ ਫੜ ਲਈ, ਫਿਰ ਬਾਅਦ ਚ ਪਾਉਂਦੇ ਆ।
ਚਮਚਾ ਲੈ ਲਿਓ।
ਪਾ ਦੇ।
ਸਾਰਿਆਂ ਨੂੰ ਖਵਾ ਦੇਣਾ ਜੀ।
ਹਾਂ,
ਹੁਣ ਤੂੰ ਨਹੀਂ ਗਈ?
ਕੋਈ ਨਹੀਂ, ਕੋਈ ਗੱਲ ਨਹੀਂ।
ਜਾ ਹੋ ਜਾ ਗਾਂ ਲਾਗੇ ਜਾ ਜਾ ਪ੍ਰਭ ਨੂੰ ਕਹਿ।
ਇਹ ਨਹੀਂ ਕਰ ਮੰਨ ਜਾ। ਜੇ ਕਰੀ ਨਹੀਂ ਗਿਆ ਨਾ ਫੇਰ ਬਾਟਾ।
ਹੋ ਜਾ ਹੋ ਜਾ ਲਾਗੇ, ਪ੍ਰਭ ਹੋ ਜਾ। ਓਏ ਲਾਗੇ, ਪ੍ਰਭ ਲਾਗੇ।
ਮੰਮੀ, ਉਹ ਲਿਆਓ ਕੋਲੀ, ਕੋਲੀਆਂ ਪਾ ਕੇ ਦਿਓ ਸਾਰਿਆਂ ਨੂੰ, ਲਿਆਓ ਸਾਰਿਆਂ ਨੂੰ ਕੋਲੀਆਂ।
ਪਾਉਨੇ ਪਾਉਨੇ ਪਾਓ, ਇੱਕ ਮਿੰਟ ਬਾਹਰ ਹੀ ਉੱਥੇ ਪਾ ਲਈਆਂ ਨਹੀਂ ਤੇ ਲਾਗੇ ਪਾ ਲਓ
ਮੇਰਾ ਫੋਨ ਕਿੱਥੇ ਆ?
ਇੱਥੇ ਲੈ ਜਾਈਏ।
ਅਮਨ ਨੂੰ ਪਾ ਲੈ।
ਬਸ ਖਾ ਲੈ।
ਲਿਆਓ ਇੱਥੇ ਪਾ।
ਅੱਗੇ ਸਾਰਾ ਇਹਨੂੰ ਖਵਾ ਦੇਣਾ।
ਬਾਬਾ ਚਮਚਾ ਪਾ ਨਾ ਜਾਵੇ। ਆਦੀ ਤੂੰ ਵੀ ਪਾ ਕੇ ਪਾ ਹੁਣ, ਕੋਈ ਨਹੀਂ, ਫਿਰ ਕੀ ਹੈ, ਕੋਈ ਗੱਲ ਨਹੀਂ।
ਆ ਸੁੱਚੇ ਚਮਚੇ ਨਾਲ ਪਾ ਦੋ ਨਾ ਉਹਦੇ ਚ ਕੌਲੀ ਚ।
ਇੱਥੇ ਮੜ ਜਾ ਪਾ ਦੋ।
ਕੋਈ
ਤੇ ਮਸਕ ਪਾ ਕੇ ਮੁੰਡਾ ਰਾਜਾ ਜਾਵੇ ਕਿ ਤੂੰ ਐ ਬਿਲਕੁਲ ਹੀ ਬਿਲਕੁਲ ਹੀ।
ਹਾਂ
ਹਾਂ,
ਆ ਲਿਆਓ।
ਚੰਗਾ ਭੈਣ ਪਤਾ ਹੈ ਮੈਂ ਤੈਨੂੰ ਪੁੱਤ ਪੁੱਤ ਦਾ ਲਊਗੀ।
ਹਾਂ
ਮੁੰਡੇ ਨੂੰ ਤਾਂ ਸਾਰੇ ਡਿੱਕਣ ਡਿਆ ਕਦੋਂ ਦਾ ਤੇ।
ਹਾਂ, ਤੇਰੇ ਫੋਨ ਵੀ
ਮੇਰੇ ਵੱਲੋਂ ਐਂ ਸਾਰਿਆਂ ਨੂੰ, ਸਾਰਿਆਂ ਵੱਲੋਂ ਹੀ, ਮੇਰੇ ਵੱਲੋਂ ਹੀ ਆ।
ਲਿਆਓ ਇੱਥੇ ਸਾਰਿਆਂ ਨੂੰ
ਉਹ ਅੰਦਰ ਰੱਖੀਆਂ ਜਾਂਦੇ, ਪਾ ਦੋ।
ਲੈ ਕਰ ਲੈ ਜਾ।
ਉੱਥੇ ਪਾ ਲੈਂਦੇ ਆ, ਕੋਈ ਨਹੀਂ।
ਚੱਲ ਆ ਜਾ।
ਹਾਂਜੀ ਹਾਂਜੀ, ਠੀਕ। ਰੈੱਡ ਵੈਲਵਟ ਕੇਕ ਆ, ਵਿੱਚੋਂ ਪਿਘਲਦਾ ਪਿਆ ਹੈਗਾ।
ਇਹ ਵੇਖ, ਮੈਂ ਦੂਜਾ ਰੱਖ ਦੋ ਵਿੱਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਵੇਖੋ, ਬਸ ਵਧੀਆ ਹੋਣ ਦੀ ਕਟਿੰਗ, ਨੋ ਇਸ਼ੂਜ਼ ਤਾਈ, ਆਂਟੀ, ਨੋ ਇਸ਼ੂਜ਼ ਹੋ ਗਿਆ।
ਚਲੋ ਕੇਕ ਕੂਕ ਖਵਾ ਲਈਏ ਤੇ ਫਿਰ ਕਰਦੇ ਵਲੋਗ ਕੰਟੀਨਿਊ।
ਕੇਕ ਲਿਆਓ ਪਲੇਟ।
ਆ ਲਓ
ਮੰਮੀ।
ਕੇਕ, ਕੇਕ ਚੱਟ ਗਈ ਰਾਵੇ ਲੋ ਏਕਮ। ਓਏ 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 ਓਏ, ਭੱਜ ਗਈ, ਭੱਜ ਗਈ, ਭੱਜ ਗਈ। ਜਿਹੜਾ ਰਹਿ ਗਿਆ ਇਹਨੇ ਕੇਕ ਏਕਮ ਚੱਟ ਗਈ, ਚੱਟ ਗਈ ਕੇਕ। ਆ ਹੁਣ ਇੱਧਰ ਬੇਸਨ ਵਗੈਰਾ, ਚਾਹ ਚੂ ਪੀਵਾਂਗੇ।
ਆਹ ਕੰਮ ਨਹੀਂ ਕਰਨਾ, ਆਹ ਕੰਮ ਨਹੀਂ ਕਰਨਾ।
ਤੂੰ ਮੈਨੂੰ ਦੱਸ, ਚੱਟਿਆ ਹੈ ਕਿ ਨਹੀਂ?
ਨਾ।
ਦੱਸ ਹੁਣੇ ਹੁਣੇ ਦੱਸ ਮੈਨੂੰ, ਚੱਟਿਆ ਹੈ ਕਿ ਨਹੀਂ ਕੇਕ? ਸੱਚੀ ਦੱਸ, ਇੱਧਰ ਮੂੰਹ ਕਰਕੇ, ਕੇਕ ਚੱਟਿਆ ਹੈ ਕਿ ਨਹੀਂ? ਆ ਵੇਲਾ ਕੇਕ ਸਾਰਾ ਚੱਟ ਕੇ ਖਾ ਕੇ ਗਈ ਆ। ਮੈਂ ਖਾਵਾਂ ਤੈਨੂੰ? ਉਹ ਵੇ ਸਬੂਤ,
ਇਹਨਾਂ ਨੇ ਵੀ ਖਾਧਾ, ਇਹਨਾਂ ਨੇ ਵੀ ਖਾਧਾ, ਇਹਨਾਂ ਨੇ ਵੀ ਖਾਧਾ।
ਸਬੂਤ ਵੇਖ ਲੈ।
ਅਸੀਂ ਵੇਖੋ ਪਹਿਲਾਂ ਹੀ ਆਪਣਾ ਹਿੱਸਾ ਕੱਢ ਲਿਆ ਸੀ, ਠੀਕ ਆ ਨਾ? ਨਹੀਂ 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 ਨਹੀਂ, ਇਹਨਾਂ ਨੇ ਵੀ ਖਾਧਾ ਮੇਰੇ ਨਾਲ, ਇਹਨਾਂ ਨੇ ਵੀ ਵਿੱਚ ਉਂਗਲਾਂ ਮਾਰੀਆਂ।
ਓਏ, ਇਹ ਹੁਣ ਆਪਾਂ ਚਾਹ ਪੀਵਾਂਗੇ।
ਚਾਹ ਨਾਲ ਮੱਠੀਆਂ।
ਚਾਹ ਦੇ ਨਾਲ ਮੱਠੀਆਂ, ਬੇਸਨ, ਟਿੰਗ ਚਿੱਕਾ ਡਿੰਕ ਚਿੱਕਾ।
ਹਾਂਜੀ।
ਫੜ ਗਲਾਸੀ।
ਆਹ ਜਿਹੜੀ ਕੁੜੀ ਆ ਨਾ, ਇਹ ਵੀ ਨੀ ਕੁਛ ਛੱਡਦੀ।
ਛੱਡਦੀ ਨਾ ਹੁੰਦੀ ਸੀ, ਇੰਨੀ ਮੋਟੀ ਨਾ ਪਤਲੀ ਹੁੰਦੀ ਸਹੀ ਗੱਲ ਆ।
ਨਾ ਨਾ,
ਆਂਟੀ ਸਾਡੀ ਭੁੱਲ ਗਈ ਸਗਨ।
ਆ ਥੱਲੇ ਵੇਖੋ ਪ੍ਰਸ਼ਾਦ।
ਚਲੋ ਚਲੋ ਚਲੋ।
ਹਾਂਜੀ।
ਮੈਨੂੰ ਚੇਤਾ ਭੁੱਲ ਗਿਆ ਬਾਊ।
ਮੇਰੇ ਨਾਲ ਕਰਨੀ।
ਹੋਰ।
ਤੁਹਾਨੂੰ ਨਸੀਬ ਹੋ ਗਿਆ ਕਿ ਨਸੀਬ ਹੋ ਗਿਆ?
ਹੈ ਕੇਕ
ਆਸ਼ੀਰਵਾਦ ਹੀ ਦਿੰਦੇ ਆ।
ਹੁਣ ਦਿੰਦੇ, ਮੁੜ ਕੇ ਲਵਾਂਗੇ ਨਾ ਕਿਆ।
ਆਹੋ ਆਹੋ।
ਮੈਂ ਹੁਣ ਦੇਣੇ, ਮੁੜ ਕੇ ਲੈਣੇ ਹੀ ਆ।
ਆਹੋ।
ਹੁਣ ਦੇ ਦੇਣੇ, ਮੁੜ ਕੇ ਲੈ ਲਾਂਗੇ। ਇਹਨਾਂ ਦਾ ਹੀ ਸਭ ਕੁਝ ਆ।
ਹਾਂਜੀ ਪੁੱਤ, ਮਾਮੂ ਨੇ ਕੋ ਕਹਿਣਾ ਮਾਮੂ।
ਆਂਟੀ ਨੂੰ ਘੁੰਮ ਘਮਾ ਕੇ ਵਾਪਸ ਆ ਗਿਆ।
ਬਣਾਓ ਬਣਾਓ।
ਕਿੱਥੇ ਆ?
ਉਹ ਫੜੇ ਮੂੰਹ।
ਰਾਜਨ ਦੀ ਤੇ ਟੋਪੀ ਦਿਖਣ ਦੀ ਹੋਣੀ ਆ, ਫੋਟੋ ਨਹੀਂ ਹੋਣੀ ਪੂਰੀ।
ਚਲ ਕੋਈ ਨਹੀਂ, ਦਿਖਾਈ ਦਾ ਨਹੀਂ ਹੁੰਦਾ ਨਜ਼ਰ ਲੱਗਦਾ।
ਆ ਵੀਡੀਓ ਪਾ ਦੇ। ਨਹੀਂ ਬਣਾਈ ਬੰਦੇ ਦਿਖਾਈ।
ਸਾਡੇ
ਜਿੱਥੇ ਪੰਜ ਬਣਾਉਣੇ ਤੂੰ ਵੀ ਬਣਾ ਕੇ ਜਾ।
ਲਿਆਂਦੇ ਆ, ਮੈਂ ਬਣਾਈ ਇੱਥੇ ਖਲੋ ਕੇ ਪਿੱਛੇ ਬੂਹੇ ਤੇ।
ਆਹ
ਆਹੋ, ਸਾਰਿਆਂ ਦੀ।
ਬੋਲ ਹੁਣ, ਹੁਣ ਬੜੀ ਤੇਰੀ ਹੋਣ ਡਈ, ਹੁਣ ਬੋਲ।
ਬੜਾ ਤਗੜਾ ਆਇਆ ਸੀ। ਨਹੀਂ ਨਹੀਂ, ਮੈਂ ਕਹਿ ਹੀ ਨਹੀਂ ਸਕਦਾ ਕੋਈ।
ਆਂਦਾ ਆਂਟੀ ਆਂਦੀ ਉਹ ਤੇ ਲੋਕੇ ਆਂਦਾ।
ਆ ਅਸੀਂ ਹਾਰ ਗਏ। ਮੈਂ ਆਂਟੀ ਵਾਲਿਆਂ ਕਿਉਂ ਆਂਟੀ?
ਓਏ ਉਧਰ ਅੰਦਰ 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 ਵੇ।
ਉਹ ਭੰਗੜਾ।
ਤੈਨੂੰ।
ਲਾਈਟਾਂ ਬਹੁਤ ਪੈਣ ਡੀਆਂ ਨਾ।
ਤੇਰਾ ਹੋ ਗਿਆ।
ਦੇਖੋ ਗਾਇਸ, ਫੁੱਲ ਹਨੇਰਾ ਹੋ ਚੁੱਕਾ ਹੈ ਤੇ ਆਪਾਂ ਘਰੋਂ ਆ ਗਏ ਆ। ਰੋਟੀ ਪਾਣੀ ਖਾ ਕੇ ਆਪਾਂ ਆਏ ਸੀ ਕਿ ਰੋਟੀ ਪਾਣੀ ਖਾ ਕੇ ਤਾਂ ਆਏ ਕਿ ਘਰ ਜਾ ਕੇ ਚਲੋ ਰੈਸਟ ਹੀ ਕਰ ਲਾਂਗੇ ਨਾ। ਟਾਈਮ ਥੋੜਾ ਹੀ ਲੇਟ ਗਏ ਹਾਂ, ਇਸ ਕਰਕੇ ਲੇਟ ਹੋ ਗਏ। ਤੇ ਚਲੋ ਬ੍ਰਦਰ ਆਇਆ, ਬੜੀ ਖੁਸ਼ੀ ਹੋਈ ਆ ਤੇ ਰਿਹਾ ਨਹੀਂ ਗਿਆ ਜੇ ਮੇਰੇ ਕੋਲ, ਕਿਉਂਕਿ ਮੇਰੇ ਕੋਲ ਛੁੱਟੀਆਂ ਨਹੀਂ ਹੈਗੀਆਂ। ਇੱਕ ਬੰਨੇ ਮੈਰਿਜ ਆ ਤੇ ਮੈਰਿਜ ਤੇ ਵੀ ਟਾਈਮ, ਚਲੋ ਮੈਂ ਕਿਹਾ ਟਾਈਮ ਸਪੈਂਡ ਕਰਾਂਗੇ ਉੱਥੇ ਸਾਰੇ ਇਕੱਠੇ। ਤੇ ਹੁਣ ਮਿਲ ਹੀ ਲਿਆ, ਇੰਨੀ ਬੜੀ ਖੁਸ਼ੀ ਹੋਈ ਆ ਉਹਨੂੰ ਮਿਲ ਕੇ, ਇੰਨੇ ਟਾਈਮ ਬਾਅਦ ਮਿਲੇ ਆ। ਤੇ ਬਾਕੀ ਹੁਣ ਅਸੀਂ ਘਰ ਜਾ ਰਹੇ ਆ ਤੇ ਟਾਈਮ ਮੇਰੇ ਖਿਆਲ ਹੋ ਗਿਆ ਨਾ 7:30 8, ਕਿਉਂਕਿ ਫਿਰ ਤੁਹਾਨੂੰ ਪਤਾ ਮੇਰਾ ਵੀ ਡਿਊਟੀ ਦਾ ਕੰਮ ਆ, ਮੈਨੂੰ ਛੁੱਟੀ ਨਹੀਂ ਹੁੰਦੀ ਤੇ ਮੈਰਿਜ 'ਚ ਵੀ ਇੱਕ ਦੋ ਦਿਨ ਹੀ ਰਹਿ ਗਿਆ ਵਾ। ਤੇ ਆਪਾਂ ਨੂੰ ਸਵੇਰੇ ਵੀ ਸਵਖਤੇ ਜਿਹੜੇ ਉਹ ਕੰਮ ਹੁੰਦੇ ਆ ਤੇ ਉਹ ਮੱਲੀ ਸਾਹਿਬ ਨੇ ਕਰਨੇ ਹੁੰਦੇ ਆ, ਇਸ ਕਰਕੇ ਆਪਾਂ ਜਾ ਰਹੇ ਆ। ਯਾਰ ਬਾਬ ਸਾਡੀ ਵੇਖ ਲਓ। ਬਾਬ ਕੀ ਕਰ ਰਹੇ ਹੋ? ਕੈਬ ਕਿੱਧਰ ਚੜਾਈ ਤੁਸੀਂ? ਪੂਰਾ ਹਨੇਰਾ ਹੋਇਆ ਵੇਖੋ, ਤੁਹਾਨੂੰ ਲਾਈਟਾਂ ਹੀ ਦਿਖਣਗੀਆਂ। ਮੱਲੀ ਸਾਹਿਬ
ਸਟਰਗਲ ਕਰਨ ਦੇ।
ਡਰਾਈਵਿੰਗ ਕਰਨ ਵਿੱਚ ਜਿਹੜੇ ਉਹ ਥੋੜੇ ਬਿਜ਼ੀ ਆ, ਕਿਉਂਕਿ ਵੀ ਬੜੀ ਧਿਆਨ ਨਾਲ ਕਰਨੀ ਪੈਂਦੀ ਆ। ਹਨੇਰਾ ਹੋਇਆ ਵਾ, ਦਿਖਦਾ ਦੁਖਦਾ ਓਨਾ ਕੀ ਆ। ਨਹੀਂ ਦਿਖਦਾ ਤੇ ਵਧੀਆ ਵਾ, ਪਰ ਲਾਈਟਾਂ ਬੜੀਆਂ ਵੱਜਦੀਆਂ। ਕੀ ਖਾਣੀ? ਟੋਪੀ? ਰਬਾਬ ਵਿਚਾਰੀ ਜਾਂਦੇ ਵੀ ਨਾ ਲੇਜ਼ ਵੇਖ ਲੈ, ਕਹਿੰਦੀ ਹੋਏ ਮੈਨੂੰ ਲੈ ਦੋ। ਮੈਂ ਕਿਹਾ ਕੁਛ ਨਹੀਂ ਮਿਲਣਾ, ਚਲੋ ਚਲੋ ਕੇਕ ਖਾਵਾਂਗੇ ਜਾ ਕੇ। ਕੇਕ ਟੇਸਟ ਹੀ ਵੈਸੇ,
ਤੇ ਕਿਆ ਥੋੜਾ ਹੈ, ਥੋੜਾ ਥੋੜਾ ਹੈ ਪਰ।
ਬਟ ਚਲੋ ਆਇਆ। ਪਤਾ ਕੀ ਸੀ, ਉਹ ਲੈ ਕੇ ਆਏ ਸੀ ਨਾ ਆਪ ਹੀ, ਤੇ ਫਿਰ ਇਸ ਕਰਕੇ ਤੇ ਮੈਂ ਕਿਹਾ ਸੋ ਦੱਸ ਦਿੰਦੇ ਸੀ ਲੈ ਆਉਂਦੇ, ਬਟ ਹੈ ਟੇਸਟ।
ਤੇ ਬਾਕੀ ਚਲੋ ਅੱਗੇ ਜਾ ਕੇ ਮਿਲਦੇ ਤੁਹਾਨੂੰ। ਲਓ ਜੀ, ਪਹੁੰਚ ਗਏ ਅਸੀਂ ਆਪਣੇ
ਘਰ।
ਘਰ। ਘਰ ਨਹੀਂ, ਅਜੇ ਥੋੜਾ ਹਟਵੇਂ ਹੀ ਆ, ਬਟ ਕੁੱਤੇ ਪੈ ਗਏ ਰਾਤ ਆਈ, ਕੁੱਤੇ ਪੈ ਗਏ, ਕੁੱਤੇ ਪੈ ਗਏ।
ਕੁੱਤੇ ਪੈ ਗਏ।
ਡੌਗੀ, ਡੌਗੀ, ਬਾਬ ਡੌਗੀ ਆ ਗਏ। ਹਾਂ ਵੇਖੋ, ਬਾਬ ਨੇ ਲਾਤੀ ਹੈ ਕੈਪ, ਬਾਬ ਨੂੰ ਲੱਗਦੀ ਪਈ ਹੈ ਗਰਮੀ। ਤੇ ਬਾਕੀ ਗਾਇਜ਼ ਇਹ ਬੜਾ ਘੈਂਟ ਰਾਹ ਬਣਿਆ ਸਾਡਾ ਤੇ
ਆ ਵੀ ਸਾਡਾ ਹਾਈਵੇ ਪਿੰਡ ਨੂੰ ਜਾਣ ਨੂੰ ਬੜਾ ਵਧੀਆ। ਗੱਡੀ 100 ਤੇ ਵੀ ਚੜ ਜਾਂਦੀ। ਨਿੱਕੇ ਘੁੰਮਣਾ ਤੇ ਝੱਟ ਆ ਗਏ ਵੇਲਾ।
ਸਹੀ ਗੱਲ ਹੈ। ਤੇ ਚਲੋ ਮਿਲਦੇ ਆ ਫਿਰ ਘਰ ਜਾ ਕੇ, ਘਰ ਜਾ ਕੇ ਮਿਲਦੇ ਆ। ਮੱਲੀ ਸਾਹਿਬ ਵੀ ਕਹਿੰਦੇ ਕਿ ਘਰ ਜਾ ਕੇ ਮਿਲਦੇ ਆ। ਯਸ, ਕਿੱਧਰ ਚਲੇ?
ਮੈਂ ਗੱਡੀ ਲੌਕ ਕਰਾਂ।
ਤੇ ਲਓ ਜੀ ਗਾਇਜ਼, ਆਪਾਂ ਆ ਗਏ ਆ ਘਰ ਤੇ ਟਾਈਮ ਹੋ ਗਿਆ ਮੇਰੇ ਖਿਆਲ 8 ਕੁ ਵਜੇ ਆ। 25-30 ਮਿੰਟ ਤੱਕ ਅਸੀਂ, 25 ਕੁ ਮਿੰਟ ਤੱਕ ਪਹੁੰਚ ਗਏ ਘਰ। ਤੇ ਰੋਟੀ ਪਾਣੀ ਆਪਾਂ ਖਾ ਪੀ ਕੇ ਆਏ ਆ, ਸਾਰਾ ਕੁਝ ਬਣਾਇਆ ਹਨ ਰੱਜ ਪੁੱਜ ਕੇ। ਤੇ ਹੁਣ ਅਸੀਂ ਦੁੱਧ ਪੀਵਾਂਗੇ, ਗਰਮ ਗੁਰਮ ਕਰ ਲਾਂਗੇ ਤੇ ਅਜੇ ਤਾਂ ਕਰਾਂਗੇ ਰੈਸਟ, ਕਿਉਂਕਿ ਪਹਿਲਾਂ ਮੈਂ ਡਿਊਟੀ ਤੇ ਗਈ ਸੀ, ਉੱਥੋਂ ਆਈ, ਫਿਰ ਆਣ ਕੇ ਘਰ ਦੇ ਕੰਮ ਕੀਤੇ, ਫਿਰ ਉੱਥੇ ਜਾਣਾ ਪਿਆ ਤੇ ਬਹੁਤ ਜ਼ਿਆਦਾ ਮੈਂ ਥੱਕ ਗਈ ਹਾਂ। ਅੱਜ ਮੈਨੂੰ ਬੁਖਾਰ ਵੀ ਸੀ। ਤੇ ਹੁਣ ਆਪਾਂ ਕਰਾਂਗੇ ਰੈਸਟ, ਕੱਪੜੇ ਕੁਪੜੇ ਚੇਂਜ ਕਰਕੇ ਆਪਾਂ ਪੀਂਦੇ ਹਾਂ ਦੁੱਧ। ਤੇ ਇੱਕ ਮਿੰਟ, ਚਲੋ ਮਤਲਬ ਤੇ ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ 'ਚ ਤੇ ਕਰਦੇ ਆ ਵਲੌਗ the and. ਤੇ ਬਾਏ ਬਾਏ, ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਓਕੇ ਬਾਏ।